ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਜਿਹੜੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਉਹ ਵੀਡੀਓ ਹੈ ਬਾਥੂ ਦੀ, ਜਿਸ ਨੂੰ ਜੰਗਲੀ ਪਾਲਕ ਕਿਹਾ ਜਾਂਦਾ ਹੈ। ਔਰ ਇਹ ਦੇਖੋ, ਇਹ ਬੂਟਾ ਹੈ ਪਾਲਕ ਦਾ, ਇਹ ਬਾਥੂ ਦਾ, ਤੇ ਇਸ ਨੂੰ ਜੰਗਲੀ ਪਾਲਕ ਵੀ ਕਹਿੰਦੇ ਹਨ, ਪਰ ਇਸ ਦੇ ਵਿੱਚ ਬਹੁਤ ਜ਼ਿਆਦਾ ਗੁਣ ਹਨ। ਦੇਖੋ, ਇਸ ਨੂੰ ਲੈਣ ਦਾ ਤਰੀਕਾ ਇਹੋ ਹੀ ਹੈ ਵੀ ਪੱਤੇ ਨੂੰ ਲਓ, ਇਸ ਨੂੰ ਧੋਵੋ, ਤਿੰਨ ਚਾਰ ਪੱਤੇ ਲਓ। ਇਸ ਨੂੰ ਧੋਣ ਤੋਂ ਬਾਅਦ ਤੁਸੀਂ ਇਸ ਨੂੰ ਜਾਂ ਤਾਂ ਵੈਸੇ ਹੀ ਖਾ ਸਕਦੇ ਹੋ, ਬਾਕੀ ਹੋ ਸਕੇ ਤੇ ਸਵੇਰ ਖਾਲੀ ਪੇਟ ਇਹਨੂੰ ਖਾਣ ਦੀ ਕੋਸ਼ਿਸ਼ ਕਰੋ। ਬਾਕੀ ਇਹ ਸਾਗ ਦੇ ਵਿੱਚ ਤੇ ਪੈਂਦਾ ਹੀ ਪੈਂਦਾ ਹੈ। ਇਹਦੇ ਵਿੱਚ ਆਮ ਤੌਰ ਤੇ ਹੋਰ ਵੀ ਬਹੁਤ ਫਾਇਦੇ ਹਨ। ਬਾਕੀ ਇੰਨਾ ਹੀ ਨਹੀਂ, ਇਹ ਅਸਲ ਵਿੱਚ ਤਾਕਤ ਦਾ ਖਜ਼ਾਨਾ ਹੈ ਤੇ ਕਬਜ਼ ਨੂੰ ਦੂਰ ਕਰਦਾ ਹੈ। ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਉਹਨਾਂ ਲਈ ਵੀ ਇਹ ਬਹੁਤ ਵਧੀਆ ਬੂਟਾ ਹੈ। ਇਸ ਤੋਂ ਇਲਾਵਾ ਅਗਰ ਜੇ ਅਸੀਂ ਇਸ ਨੂੰ ਦੇਖਿਆ ਜਾਏ ਤੇ ਇਸ ਦੇ ਵਿੱਚ ਪ੍ਰੋਟੀਨ, ਫਾਈਬਰ ਜਿਹੜਾ ਆਮ ਤੌਰ ਤੇ ਬਹੁਤ ਜ਼ਿਆਦਾ ਹੁੰਦਾ ਹੈ। ਇਸ ਦੇ ਵਿੱਚ ਆਇਰਨ ਬਹੁਤ ਮਾਤਰਾ ਦੇ ਵਿੱਚ ਹੁੰਦਾ ਹੈ। ਦਿਲ ਦੇ ਰੋਗੀਆਂ ਲਈ ਬਹੁਤ ਹੀ ਵਧੀਆ ਇਹ ਦਵਾਈ ਦਾ ਕੰਮ ਕਰਦਾ ਹੈ। ਇੰਨਾ ਹੀ ਨਹੀਂ, ਇਹਨਾਂ ਦੀਆਂ ਪੱਤੀਆਂ ਦਾ ਜੂਸ ਕੱਢ ਕੇ ਤੁਸੀਂ ਉਹ ਵੀ ਪੀ ਸਕਦੇ ਹੋ। ਅਗਰ ਜੇ ਕਿਸੇ ਦੇ ਸੋਜ ਹੈ, ਜਿਵੇਂ ਗਿੱਟੇ ਤੇ ਸੋਜ ਹੈ, ਗੋਡੇ ਤੇ ਸੋਜ ਹੈ, ਤੇ ਤੁਸੀਂ ਇਸ ਨੂੰ ਕੀ ਕਰਨਾ ਹੈ, ਤੁਸੀਂ ਇਹਦੇ ਪੱਤਿਆਂ ਦੀ ਲੇਪ ਜਿਹੜੀ ਹੈ ਉਹ ਚਟਨੀ ਬਣਾ ਕੇ ਲੈ ਸਕਦੇ ਹੋ। ਬਾਕੀ ਪੀਲੀਏ ਦੇ ਰੋਗਾਂ ਲਈ ਬਹੁਤ ਹੀ ਜ਼ਬਰਦਸਤ ਇਹ ਦਵਾਈ ਹੈ। ਇਸ ਤੋਂ ਇਲਾਵਾ ਜੇ ਤੁਹਾਡੇ ਵਾਲ ਜਿਹੜੇ ਨੇ ਉਹ ਝੜਦੇ ਨੇ, ਤਾਂ ਤੁਸੀਂ ਨਿੰਮ ਦਾ ਤੇਲ ਇਸ ਦੇ ਵਿੱਚ ਪਾ ਕੇ ਤੇ ਤੁਸੀਂ ਇਸ ਦਾ ਆਮ ਤੌਰ ਤੇ ਚਟਨੀ ਬਣਾ ਕੇ ਤੁਸੀਂ ਵਾਲਾਂ 'ਚ ਲਗਾ ਸਕਦੇ ਹੋ। ਅਗਰ ਤੁਹਾਡੇ ਮੂੰਹ 'ਚ ਬਦਬੂ ਆਉਂਦੀ ਹੈ ਤਾਂ ਤੁਸੀਂ ਇਸ ਦੇ ਪੱਤੇ ਜਿਹੜੇ ਉਹ ਖਾ ਸਕਦੇ ਹੋ। ਇੰਨਾ ਹੀ ਨਹੀਂ, ਅਗਰ ਜੇਕਰ ਤੁਹਾਡੇ ਮਸੂੜਿਆਂ 'ਚੋਂ ਖੂਨ ਵਗਦਾ ਤਾਂ ਤੁਸੀਂ ਇਸ ਦੇ ਪੱਤਿਆਂ ਦਾ ਸੇਵਨ ਕਰੋ। ਇੰਨਾ ਹੀ ਨਹੀਂ, ਅਗਰ ਜੇਕਰ ਤੁਹਾਡੇ ਤਿੱਲੀ ਜਾਂ ਪਿੱਤਾ ਤਿੱਲੀ ਪਈ ਹੈ ਜਾਂ ਪਿੱਤਾ ਜਿਹੜਾ ਉਹ ਖਰਾਬ ਹੈ, ਉਹਨੂੰ ਠੀਕ ਕਰਨ ਵਾਸਤੇ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ। ਦਿਲ ਦੇ ਰੋਗੀਆਂ ਲਈ ਬਹੁਤ ਹੀ ਵਧੀਆ ਇਹ ਦਵਾਈ ਹੈ। ਦਿਲ ਦੇ ਰੋਗੀਆਂ ਲਈ ਬਹੁਤ ਵਧੀਆ ਦਵਾਈ ਹੈ। ਅਗਰ ਤੁਹਾਡੇ ਐਨਕ ਲੱਗੀ ਹੋਈ ਹੈ, ਤੁਸੀਂ ਇਹਦਾ ਸੇਵਨ ਕਰੋ। ਇਸ ਦੇ ਵਿੱਚ ਵਿਟਾਮਿਨ ਏ, ਵਿਟਾਮਿਨ ਸੀ ਬਹੁਤ ਮਾਤਰਾ ਦੇ ਵਿੱਚ ਹੁੰਦਾ ਹੈ। ਬਾਕੀ ਅਗਰ ਜੇ ਤੁਹਾਡੇ ਬਵਾਸੀਰ ਹੈ ਤਾਂ ਤੁਸੀਂ ਕੀ ਕਰਨਾ ਹੈ? ਇਹਦੇ ਪੰਜ ਛੇ ਪੱਤੇ ਲਓ, ਉਹਨੂੰ ਕੁੱਟ ਕੇ ਚਟਨੀ ਬਣਾਓ, ਵਿੱਚ ਬਦਾਮ ਪੰਜ ਛੇ ਬਦਾਮ ਲਓ ਤੇ ਪੰਜ ਛੇ ਕਾਲੀਆਂ ਮਿਰਚਾਂ ਲੈ ਕੇ ਲਗਾਤਾਰ ਸੱਤ ਦਿਨ ਸਵੇਰ ਖਾਲੀ ਪੇਟ ਤੁਸੀਂ ਲਓ, ਤੁਹਾਡੀ ਜਿਹੜੀ ਬਵਾਸੀਰ ਹੈ ਉਹ ਵੀ ਇਹ ਠੀਕ ਹੋ ਜਾਏਗੀ। ਬਾਕੀ ਕੈਲਸ਼ੀਅਮ ਤੇ ਫਾਈਬਰ ਇਹਦੇ ਵਿੱਚ ਬਹੁਤ ਹੁੰਦਾ ਹੈ। ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਵੀ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਤਿ ਸ਼੍ਰੀ ਅਕਾਲ ਜੀ।